ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਆਪਣੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਜੀ। ਆਪਾਂ ਜੀ ਤੁਹਾਨੂੰ ਦਿਖਾ ਰਹੇ ਹਾਂ ਬੈੱਡ ਸ਼ੀਟ ਚਾਦਰ, ਵਾਈਟ ਕਲਰ ਦੀ ਚਾਦਰ ਆ, ਸਿੰਗਲ ਬੈੱਡ ਦੇ ਉੱਤੇ ਵਿਛਾਈ ਹੋਈ ਆ ਪੂਰੀ ਚਾਦਰ। ਤੇ ਇਹਦੇ ਜੀ ਇਸ ਤਰ੍ਹਾਂ ਖੂੰਜਿਆਂ ਤੇ ਫੁੱਲ ਬਣੇ ਹੋਏ ਨੇ। ਦੇਖੋ ਜੀ ਕਿੰਨੀ ਸੋਹਣੀ ਕਢਾਈ ਕਰੀ ਹੋਈ ਆ, ਹੱਥ ਦੇ ਨਾਲ ਕਢਾਈ ਕਰੀ ਹੋਈ ਆ, ਕਿੰਨਾ ਬਰੀਕੀ ਦਾ ਕੰਮ ਆ। ਇਸ ਤਰ੍ਹਾਂ ਜੀ ਖੂੰਜਿਆਂ ਦੇ ਉੱਪਰ ਫੁੱਲ ਬਣੇ ਹੋਏ ਨੇ ਤੇ ਇੱਕ ਫੁੱਲ ਇਸ ਤਰ੍ਹਾਂ ਸੈਂਟਰ ਦੇ ਵਿੱਚ ਬਣਿਆ ਹੋਇਆ। ਹਾਂਜੀ, ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੇ ਹਾਂ। ਤੇ ਇੱਧਰ ਵੀ ਖੂੰਜੇ ਦੇ ਵਿੱਚ ਫੁੱਲ ਬਣਿਆ ਹੋਇਆ ਤੇ ਇੱਧਰ ਵੀ ਜੀ ਖੂੰਜੇ ਦੇ ਵਿੱਚ ਬਣਿਆ ਹੋਇਆ ਫੁੱਲ ਇਸੇ ਤਰ੍ਹਾਂ। ਤੇ ਇੱਧਰ ਵੀ ਜੀ ਸੈਂਟਰ ਦੇ ਵਿੱਚ ਫੁੱਲ, ਤਿੰਨ ਤਿੰਨ ਫੁੱਲ ਨੇ ਜੀ ਬਣਾਏ ਹੋਏ। ਇੱਧਰ ਖੂੰਜੇ ਵਾਲਾ ਫੁੱਲ ਹੋ ਗਿਆ, ਇੱਕ ਸੈਂਟਰ ਵਾਲਾ, ਇੱਧਰ ਫੇਰ ਖੂੰਜੇ ਦੇ ਵਿੱਚ ਫੁੱਲ ਆ, ਇੱਧਰ ਵੀ ਖੂੰਜੇ ਦੇ ਵਿੱਚ ਫੁੱਲ ਆ, ਸੈਂਟਰ ਦੇ ਵਿੱਚ ਆ, ਇੱਧਰ ਵੀ ਸੈਂਟਰ ਦੇ ਵਿੱਚ ਆ। ਹੱਥ ਦੇ ਨਾਲ ਕਢਾਈ ਕਰੀ ਹੋਈ ਹੈ ਜੀ। ਇਹ ਜਿਹੜੀ ਕਢਾਈ ਕਰੀ ਹੋਈ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਬੈੱਡ ਸ਼ੀਟ ਚਾਦਰ ਹੈ ਜੀ ਜਿਹੜੀ ਸਿੰਗਲ ਵਾਈਟ ਕਲਰ ਦੀ, ਇਹ ਕਿਹਨੇ ਕਢਾਈ ਕਰੀ ਹੋਈ। ਹਾਂਜੀ, ਮੈਂ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਦੱਸਿਆ ਸੀ ਵੀ ਮੈਂ ਆਪਣੇ ਪੇਕੇ ਘਰੇ ਆਈ ਹੋਈ ਹਾਂ। ਇਹ ਸਾਡੇ ਮੰਮੀ ਨੇ ਜੀ ਚਾਦਰ ਕੱਢੀ ਹੋਈ ਆ, ਉਹਨਾਂ ਨੇ ਆਪਣੇ ਹੱਥ ਦੇ ਨਾਲ ਉਹਨਾਂ ਦੀ ਕਢਾਈ ਕੀਤੀ ਹੋਈ ਹੈ। ਹਾਂਜੀ, ਘੱਟ ਤੋਂ ਘੱਟ ਜੀ ਹਾਂਜੀ ਸਾਡੇ ਮੰਮੀ ਨੇ ਜੀ ਇਹ ਚਾਦਰ ਆਪਣੀ ਮੰਮੀ ਨੇ ਆਪਣੇ ਵਿਆਹ ਤੋਂ ਪਹਿਲਾਂ ਦੀ ਕਢਾਈ ਕੀਤੀ ਹੋਈ ਆ। ਹਾਂਜੀ, ਕਾਫੀ ਸਾਲ ਹੋ ਗਏ ਇਹਨੂੰ ਚਾਦਰ ਨੂੰ ਕਢਾਈ ਕੀਤੀ ਨੂੰ। ਮੰਮੀ ਨੇ ਆਪਣੇ ਵਿਆਹ ਤੋਂ ਤਿੰਨ ਚਾਰ ਸਾਲ ਪਹਿਲਾਂ ਇਹ ਚਾਦਰ ਕੱਢੀ ਸੀ। ਕਢਾਈ ਬਹੁਤ ਸੋਹਣੀ ਕਰੀ ਹੋਈ ਹੈ ਜੀ, ਮੈਨੂੰ ਤਾਂ ਜੀ ਬਹੁਤ ਪਸੰਦ ਹੈ।
ਹਾਂਜੀ, ਦੱਸਿਓ ਕਮੈਂਟ ਕਰਕੇ ਜ਼ਰੂਰ ਵੀ ਮੇਰੇ ਮੰਮੀ ਨੇ ਕਿੰਨੀ ਵਧੀਆ ਕਢਾਈ ਕਰੀ ਆ, ਕਿੰਨੀ ਸੋਹਣੀ ਕਰੀ ਹੈ। ਹਾਂਜੀ, ਇੱਕ ਚਾਦਰ ਹੋਰ ਆ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਉਹ ਵੀ ਬੈੱਡ ਦੇ ਉੱਤੇ ਵਿਛਾਉਂਦੇ ਹਾਂ, ਵਿਛਾ ਕੇ ਦਿਖਾਉਂਦੇ ਹਾਂ। ਸਾਡੇ ਮੰਮੀ ਨੇ ਜੀ ਚਾਦਰਾਂ ਕਾਫੀ ਸੰਭਾਲ ਕੇ ਰੱਖੀਆਂ ਹੋਈਆਂ ਨੇ ਅਤੇ ਉਹ ਕਦੇ ਕਦੇ ਵਿਛਾਉਂਦੇ ਹੁੰਦੇ ਨੇ। ਹਾਂਜੀ, ਇੱਕ ਚਾਦਰ ਆਪਾਂ ਤੁਹਾਨੂੰ ਹੋਰ ਦਿਖਾ ਰਹੇ ਹਾਂ। ਇਹ ਵੀ ਜੀ ਸਿੰਗਲ ਚਾਦਰ ਆ, ਕਾਫੀ ਖੁੱਲ੍ਹੀ ਡੁੱਲੀ ਚਾਦਰ ਆ ਜੀ। ਹਾਂਜੀ, ਸਾਡੇ ਮੰਮੀ ਦੇ ਜਿਹੜੇ ਚਾਦਰਾਂ ਹੁੰਦੀਆਂ ਸੀ ਕੱਢੀਆਂ ਹੋਈਆਂ ਸਾਰੀਆਂ, ਉਹਨਾਂ ਨੂੰ ਇਸ ਤਰ੍ਹਾਂ ਸਾਰੀਆਂ ਇਹ ਚਾਦਰ ਨੂੰ ਚਾਰੋਂ ਸਾਈਡ 'ਤੇ ਇਸ ਤਰ੍ਹਾਂ ਲੈਸਾਂ ਲੱਗੀਆਂ ਹੁੰਦੀਆਂ ਸੀਗੀਆਂ। ਹਾਂਜੀ, ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੇ ਹਾਂ ਜਿਹੜੇ ਫੁੱਲ ਨੇ ਕਿੰਨੇ ਸੋਹਣੇ ਬਣੇ ਹੋਏ ਨੇ। ਸਾਡੇ ਮੰਮੀ ਨੇ ਹੱਥ ਦੇ ਨਾਲ ਕਢਾਈ ਕਰੀ ਹੋਈ ਆ। ਹਾਂਜੀ, ਘੱਟ ਤੋਂ ਘੱਟ ਜੀ ਸਾਡੇ ਮੰਮੀ ਦੱਸਦੇ ਨੇ ਵੀ ਮੈਂ ਆਪਣੇ ਵਿਆਹ ਤੋਂ ਤਿੰਨ ਚਾਰ ਸਾਲ ਪਹਿਲਾਂ ਇਹ ਚਾਦਰਾਂ ਦੀ ਕਢਾਈ ਕੀਤੀ ਸੀ। ਘੱਟ ਤੋਂ ਘੱਟ ਕਾਫੀ ਜੀ ਪੰਜਾਹ ਸਾਲ ਹੋ ਗਏ ਵੀ ਇਹ ਚਾਦਰਾਂ ਦੀ ਕਢਾਈ ਕੀਤੀ ਨੂੰ। ਚਾਦਰਾਂ ਤਾਂ ਜੀ ਮੰਮੀ ਦੇ ਹੋਰ ਵੀ ਕਾਫੀ ਕਢਾਈ ਕਰੀਆਂ ਸੀ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਮੰਮੀ ਸਾਡੇ ਵਿਛਾਉਂਦੇ ਹੁੰਦੇ ਸੀਗੇ ਅਤੇ ਕਈ ਚਾਦਰਾਂ ਫਟ ਗਈਆਂ ਸੀਗੀਆਂ ਅਤੇ ਦੋ ਚਾਦਰਾਂ ਸਾਡੇ ਮੰਮੀ ਨੇ ਬੜੇ ਸ਼ੌਂਕ ਨਾਲ ਸੰਭਾਲ ਕੇ ਰੱਖੀਆਂ ਹੋਈਆਂ ਨੇ। ਕਦੇ ਕਦੇ ਵਿਛਾਉਂਦੇ ਹੁੰਦੇ ਨੇ ਇਹਨਾਂ ਨੂੰ। ਬਹੁਤ ਸੋਹਣੀ ਕਢਾਈ ਕਰੀ ਹੋਈ ਹੈ ਅਤੇ ਕਾਫੀ ਸਿਰਹਾਣੇ ਵੀ ਮੰਮੀ ਦੇ ਸਾਡੀ ਦੇ ਕੱਢੇ ਹੋਏ ਸੀ, ਕੁਛ ਪੇਟੀ ਦੇ ਵਿੱਚ ਪਏ ਨੇ। ਮੰਮੀ ਬਿਮਾਰ ਨੇ ਜੀ, ਤੁਹਾਨੂੰ ਦੱਸਿਆ ਸੀ ਟਾਈਫਾਇਡ ਹੋ ਗਿਆ ਅਤੇ ਫਿਰ ਉਹ ਮੈਂ ਕੱਢੇ ਨਹੀਂ ਹੈਗੇ ਅਤੇ ਜਦੋਂ ਮੰਮੀ ਠੀਕ ਹੋਣਗੇ ਫਿਰ ਆਪਾਂ ਤੁਹਾਨੂੰ ਕੱਢ ਕੇ ਉਹ ਵੀ ਦਿਖਾਵਾਂਗੇ। ਹਾਂਜੀ, ਆਪਣੀਆਂ ਮੰਮੀਆਂ ਨੇ ਤਾਂ ਜੀ ਪਹਿਲਾਂ ਚਾਦਰਾਂ ਵੀ ਕੱਢੀਆਂ ਹੋਈਆਂ ਨੇ ਜੀ, ਸਿਰਹਾਣੇ ਅਤੇ ਝੋਲੇ ਕੱਢਦੇ ਹੁੰਦੇ ਸੀਗੇ ਜੀ ਅੱਗੇ, ਝੋਲੇ ਵੀ ਕੱਢੇ ਹੋਏ ਨੇ। ਬਹੁਤ ਸੋਹਣੀ ਚਾਦਰ ਲੱਗਦੀ ਇਹਦੀ ਵਿਛਾਈ ਹੋਈ ਬੈੱਡ ਦੇ ਉੱਪਰ। ਹਾਂਜੀ, ਇੱਕ ਜੀ ਆਪਾਂ ਤੁਹਾਨੂੰ ਟੋਕਰੀ ਦਿਖਾ ਰਹੇ ਹਾਂ। ਦੇਖੋ ਜੀ ਕਿੰਨੀ ਸੋਹਣੀ ਬਣੀ ਹੋਈ ਹੈ, ਬਹੁਤ ਸੋਹਣਾ ਇਹਦਾ ਡਿਜ਼ਾਈਨ ਆ। ਹਾਂਜੀ, ਸਾਡੇ ਮੰਮੀ ਪਹਿਲਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਇਹਨੂੰ ਟੋਕਰੀ ਨੂੰ ਲੈ ਕੇ ਜਾਂਦੇ ਹੁੰਦੇ ਸੀਗੇ ਜੀ, ਜਦੋਂ ਅਸੀਂ ਸਾਡੇ ਨਾਨਕੇ ਜਾਂਦੇ ਹੁੰਦੇ ਸੀਗੇ। ਬਹੁਤ ਸੋਹਣੀ ਬਣੀ ਹੋਈ ਹੈ ਜੀ, ਮੰਮੀ ਨੇ ਸੰਭਾਲ ਕੇ ਰੱਖੀ ਹੋਈ ਹੈ। ਦੋ ਜੀ ਇਸ ਤਰ੍ਹਾਂ ਇਹਨੂੰ ਤਣੀਆਂ ਲੱਗੀਆਂ ਹੋਈਆਂ ਨੇ ਬਣਾ ਕੇ।
ਦੇਖੋ ਜੀ, ਹੱਥਾਂ ਦੇ ਨਾਲ ਬਣੀਆਂ ਹੋਈਆਂ ਨੇ। ਦੋਨੋਂ ਸਾਈਡਾਂ ਦਿਖਾਉਣੇ। ਇਹਦੀ ਪਾਈਪ ਜਿਹੇ ਨੇ ਵੀ ਇਸ ਤਰ੍ਹਾਂ ਹੀ ਵਿੱਚ ਪਾ ਪਾ ਕੇ ਬਣਾਈ ਹੋਈ ਹੈ। ਇਸ ਤਰ੍ਹਾਂ ਦੇਖੋ ਜੀ, ਆਹ ਦਿਸ ਰਿਹਾ ਨਾ ਵੀ ਇਸ ਤਰ੍ਹਾਂ ਹੀ ਪਤਲਾ ਪਤਲਾ ਜਿਹਾ, ਚੌੜਾ ਚੌੜੇ ਜਿਹੇ ਨੇ, ਵੀ ਇਸ ਤਰ੍ਹਾਂ ਵਿੱਚ ਪਾ ਪਾ ਕੇ ਬਣਾਈ ਹੋਈ ਹੈ। ਕਾਫੀ ਬਰੀਕੀ ਦਾ ਕੰਮ ਕਰਿਆ ਹੋਇਆ। ਤੇ ਇਹ ਸਮਾਨ ਤਾਂ ਜੀ ਸਾਡੀ ਮੰਮੀ ਦਾ ਨੇੜੇ ਬੈੱਡ 'ਚ ਪਿਆ ਸੀਗਾ ਤੇ ਮੰਮੀ ਕਹਿੰਦੇ ਉਰੇ ਪਿਆ ਵੀ ਕੱਢ ਲਓ, ਜੇ ਤੁਸੀਂ ਵੀਡੀਓ ਬਣਾਉਣੀ ਆ ਬਣਾ ਲਓ, ਦਿਖਾ ਦਿਓ। ਬਹੁਤ ਸੋਹਣੀ ਲੱਗਦੀ ਜੀ ਮੈਨੂੰ ਤਾਂ ਟੋਕਰੀ ਬਹੁਤ ਸੋਹਣੀ ਲੱਗਦੀ ਆ। ਕਈ ਸਾਲ ਹੋ ਗਏ ਜੀ ਉਦੋਂ ਮੈਂ ਦੇਖੀ ਸੀ ਇੱਥੇ ਮੰਮੀ ਦੇ ਕੋਲੇ, ਤੇ ਫਿਰ ਅੱਜ ਮੇਰੇ ਯਾਦ ਆ ਗਈ। ਮੈਂ ਟੋਕਰੀ ਕੱਢ ਕੇ ਮੰਮੀ ਨੂੰ ਪੁੱਛਿਆ ਵੀ ਕਿੱਥੇ ਪਈ ਆ। ਮੰਮੀ ਕਹਿੰਦੇ ਜੇ ਨੇੜੇ ਹੀ ਪਈ ਆ ਤਾਂ ਕੱਢ ਲਓ। ਬਹੁਤ ਸੋਹਣੀ ਲੱਗਦੀ ਹੈ ਜੀ, ਖੁੱਲ੍ਹੀ ਡੁੱਲੀ ਟੋਕਰੀ ਹੈ ਜੀ। ਦੇਖੋ, ਆਪਾਂ ਤੁਹਾਨੂੰ ਵਿੱਚੋਂ ਵੀ ਦਿਖਾਉਂਦੇ ਆ ਵੀ ਕਾਫੀ ਇਹਦੇ ਵਿੱਚ ਕੱਪੜੇ ਪੈ ਜਾਣਗੇ। ਤਿੰਨ ਚਾਰ ਸੂਟ ਆਪਣੇ ਆਰਾਮ ਨਾਲ ਪੈ ਜਾਣਗੇ, ਟਾਵਲ ਪੈ ਜੂ, ਹੋਰ ਵੀ ਨਿੱਕਾ ਮੋਟਾ ਸਮਾਨ ਪੈ ਜੂਗਾ। ਕਾਫੀ ਸਪੇਸ ਆ ਇਹਦੇ ਟੋਕਰੀ ਦੇ ਵਿੱਚ, ਕਾਫੀ ਵੱਡੀ ਹੈ ਟੋਕਰੀ। ਹਾਂਜੀ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਮੰਮੀ ਦੇ ਹੱਥ ਦੀਆਂ ਕਢਾਈ ਕੀਤੀਆਂ ਹੋਈਆਂ ਚਾਦਰਾਂ ਕਿਵੇਂ ਲੱਗੀਆਂ ਤੇ ਨਾਲੇ ਟੋਕਰੀ ਕਿਵੇਂ ਲੱਗੀ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਣੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।